ਬਠਿੰਡਾ ਪੁਲਿਸ ਮੁਲਾਜ਼ਮਾਂ ਵੱਲੋਂ ਨੌਜਵਾਨਾਂ ਨਾਲ ਕੀਤੀ ਗਈ ਮਾਰਕੁੱਟ ਤੋਂ ਭੜਕੇ ਪਿੰਡ ਵਾਸੀਆਂ ਨੇ ਰਿਫਾਇਨਰੀ ਰੋਡ ਕੀਤਾ ਜਾਮ। ਬਠਿੰਡਾ ਦੀ ਰਾਮਾ ਮੰਡੀ ਰਿਫਾਇਨਰੀ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਵੱਲੋਂ ਬੀਤੀ ਰਾਤ ਰਾਮਸਰਾ ਦੇ ਨੌਜਵਾਨਾਂ ਨਾਲ ਕੀਤੀ ਗਈ ਕੁੱਟਮਾਰ ਤੋਂ ਭੜਕੇ ਪਿੰਡ ਰਾਮਸਰਾ ਦੇ ਵਾਸੀਆਂ ਨੇ ਰਿਫਾਇਨਰੀ ਰੋਡ ਤੇ ਧਰਨਾ ਲਗਾ ਕੇ ਸੜਕ ਜਾਮ ਕਰ ਦਿੱਤੀ। ਪਿੰਡ ਵਾਸੀਆਂ ਮੁਤਾਬਕ ਰਿਫਾਇਨਰੀ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਹ ਸਾਡੇ ਪੁਲਿਸ ਨੇ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਕਿ ਅਸੀਂ ਆਪਣੇ ਖੇਤ ਵਿੱਚ ਕੋਈ ਜਿਹੜਾ ਰਾਜੂ ਸਿੰਘ ਹੈ, ਦਾਰਾ ਸਿੰਘ ਹੈ, ਇਹ ਆਪਣੇ ਖੇਤ ਵਿੱਚ ਵਾਹਣ ਵਾਹ ਰਿਹਾ ਸੀਗਾ। ਉਧਰੋਂ ਆਰਓ ਆ ਜਦੋਂ ਲੰਘਿਆ, ਉਹਨੇ ਸਾਈਡ ਮੰਗੀ, ਅਸੀਂ ਸਾਈਡ ਦੇਤੀ ਜੀ। ਉਹਨਾਂ ਤੂੰ ਤੂੰ ਮੈਂ ਮੈਂ ਹੋ ਗਈ। ਤੇ ਉਸ ਤੋਂ ਬਾਅਦ ਪੁਲਿਸ ਵਾਲੇ ਜਦੋਂ ਆਏ, ਉੱਥੇ ਆ ਕੇ ਖੜੇ, ਜਦੋਂ ਅਸੀਂ ਆ ਕੇ ਉੱਥੇ, ਉਦੋਂ ਪੁਲਿਸ ਆਈ, ਸਿਵਲ ਵਰਦੀ ਸੀਗੇ। ਜਿਹੜਾ ਨਰਿੰਦਰ ਕੁਮਾਰ ASI ਹੈ, ਇਹਦੀ ਸ਼ਰਾਬ ਪੀਤੀ ਹੋਈ ਸੀਗੀ। ਇਹਦੇ ਨਾਲ ਦੋ ਪੁਲਿਸ ਵਾਲੇ ਹੋਰ ਸੀਗੇ ਨਾਲ, ਇਹ ਤਿੰਨ ਚਾਰ ਬੰਦੇ ਅਣਪਛਾਤੇ ਲੈ ਕੇ ਆਏ ਆ। ਸਾਡੀ ਕੁਛ ਨਹੀਂ ਸੁਣੀ ਜੀ, ਸਾਡੀ ਕੁੱਟਮਾਰ ਕਰਤੀ ਨਜਾਇਜ਼ ਨੇ। ਜਿਹੜਾ ਡਰਾਈਵਰ ਸੀਗਾ ਰਾਜੂ, ਉਹਦੇ ਹੱਥ ਪੈਰ ਬੰਨੇ ਆ ਜੀ, ਤੇ ਆਪਣੇ ਕਿਸਾਨ ਦਾ ਬੇਟਾ ਜੀ ਉਹ, ਉਹਦੇ ਹੱਥ ਪੈਰ ਬੰਨ੍ਹ ਕੇ ਪੁਲਿਸ ਨੇ ਘੜੀਸਿਆ, ਨਾਲੇ ਉਹਨੇ ਕੁੱਟਮਾਰ ਕੀਤੀ ਆ ਜੀ।
ਕੱਲ੍ਹ ਚਲਾਨ ਕਟਵਾਇਆ ਟਰੈਕਟਰ ਦਾ ਇੱਕ।
ਇਹ ਜਦੋਂ ਨਰਿੰਦਰ ਕੁਮਾਰ ਆਇਆ ਇੱਥੇ ਜੀ, ਉਹਦਾ ਸਾਰੇ ਇਹ ਪ੍ਰਸ਼ਾਸਨ ਬਿਲਕੁਲ ਭੱਠਾ ਹੀ ਬਹਾ ਕੇ ਰੱਖਤਾ ਜੀ ਇਹਨੇ।
ਟਰੈਕਟਰ ਚਲਾਨ ਕਟਵਾਇਆ
ਜੇ ਟਰੈਕਟਰ ਦਾ ਚਲਾਨ ਅਜੇ ਤੱਕ ਹੋਇਆ ਨਹੀਂ ਜੀ, ਇਹ ਟਰੈਕਟਰ ਦਾ ਚਲਾਨ ਵੀ ਕਰੀ ਜਾਂਦਾ ਜੀ।
ਖਾਲੀ ਖਾਲੀ ਟਰੈਕਟਰ ਦਾ, ਖਾਲੀ ਟਰੈਕਟਰ ਚਲਾਨ।
ਸਾਡਾ ਟਰੱਕ ਖੜਾ ਜੀ, ਟਰੱਕ ਖੜੇ ਨੂੰ ਸਾਡੇ 20-15 ਦਿਨ ਹੋ ਗਏ ਜੀ, ਅੱਜ ਕੋਈ ਕਾਰਵਾਈ ਨਹੀਂ ਕਰ ਰਹੇ ਇਹ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਸਾਡੇ ਸੁਣਿਆ ਜਾਵੇ ਇੱਥੇ ਗੱਲ, ਤੇ ਜਿਹੜੀ ਸਾਨੂੰ ਕੰਮ ਮਿਲਿਆ ਉਹ ਰਿਫਾਈਨਰੀ ਸਾਨੂੰ ਕੰਮ।
ਸਮੂਹ ਧਰਨਾਕਾਰੀਆਂ ਨੇ ਪੁਲਿਸ ਚੌਂਕੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਉਹਨਾਂ ਪੁਲਿਸ ਦੇ ਉੱਚ ਅਧਿਕਾਰੀਆਂ ਪਾਸੋਂ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਨੂੰ ਮੁਅੱਤਲ ਕਰਨ ਦੀ ਮੰਗ ਕੀਤੀ।
ਮਾਮਲਾ ਸਾਰਾ ਇਹ?
ਰਾਤ ਹੀ ਅਸੀਂ ਖੇਤ ਬਾਣ ਵਾਹ ਰਹੇ ਸੀ ਤੇ ਉਧਰੋਂ ਪੁਲਿਸ ਵਾਲੇ ਆ ਗਏ। ਇਹਨਾਂ ਨੇ ਸਾਡੀ ਕੁਛ ਨਹੀਂ ਸੁਣੀ, ਕੁੱਟਮਾਰ ਕਰਨ ਲੱਗ ਗਏ। ਅਸੀਂ ਸਾਈਡ ਤੇ ਖੜੇ ਸੀ। ਸਾਡੇ ਖੇਤੋਂ ਮੇਰਾ ਭਰਾ ਆ ਰਿਹਾ ਸੀ, ਉਹਦੇ ਨਾਲ ਨਿਆਏ ਕੁੱਟਮਾਰ ਕੀਤੀ ਆ ਬੰਨ੍ਹ ਕੇ।
ਹੁਣ ਕੀ ਮੰਗ ਹੈ ਤੁਹਾਡੀ, ਕੀ ਚਾਹੁੰਦੇ ਤੁਸੀਂ?
ਅਸੀਂ ਇਹਨਾਂ ਨੂੰ ਸਸਪੈਂਡ ਕਰਾਉਣਾ ਚਾਹੁੰਦੇ ਹਾਂ, ਨਹੀਂ ਧਰਨਾ ਚੱਕਿਆ ਨਹੀਂ ਜਾਂਦਾ।
ਇਹ ਅਸੀਂ ਸਸਪੈਂਡ ਹੋਣਾ ਚਾਹੀਦਾ ਬੰਦਾ ਸਾਨੂੰ।
ਕਿੰਨੇ ਕਿੰਨੇ ਜਾਣੇ ਸੀ ਤੁਸੀਂ ਇੱਥੇ?
ਤਿੰਨੇ ਜਾਣੇ ਤਾਂ ਇਹ ਤਿੰਨੇ ਜਾਣੇ ਸੀ ਪੁਲਿਸ ਵਾਲੇ ਜੀ, ਬਾਕੀ ਅਣਪਛਾਤੇ ਬੰਦੇ ਸੀ ਨਾਲ ਇਹਨਾਂ ਦੇ,
ਠੀਕ ਹੈ, ਤੇ ਤੁਸੀਂ ਕਿੰਨੇ ਜਾਣੇ ਸੀਗੇ?
ਅੰਮ੍ਰਿਤਸਰ ਦੇ ਬਾਕੀ ਨਾਲ ਅੰਮ੍ਰਿਤਸਰ ਹੀ ਨਾਲ।
ਨਾਲ ਅੰਮ੍ਰਿਤਸਰ ਗਏ ਸੀ।
ਹੈਂ, ਤੁਸੀਂ ਕਿੰਨੇ ਜਾਣੇ ਸੀਗੇ?
ਅਸੀਂ ਤਿੰਨੇ ਜਾਣੇ ਸੀ ਖੇਤ।
ਕਿਉਂ ਕੀਤੀ ਇਹਨੇ? ਮਾਮਲਾ ਕੀ ਸੀਗਾ?
ਉੱਥੇ ਆਰਓ ਵਾਲੇ ਟੱਪ ਰਹੇ ਸੀ, ਉਹਨਾਂ ਨਾਲ ਮਾੜੀ ਮੋਟੇ ਹੋਏ ਸੀ। ਇਹਨਾਂ ਨੇ ਪੈਸੇ ਪੂਸੇ ਲੈ ਕੇ ਜੀ ਸਾਡੇ ਨਾਲ।